ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਅੱਜ ਝੋਟੀਆਂ ਦਾ ਆਪਣੇ ਕੋਲ ਜੇ ਦਸ, ਵੇਖੋ ਜੀ, ਕਰੋ ਜੀ ਚੈੱਕ। ਤੇ ਪਰ ਆਪਾਂ ਤੁਹਾਨੂੰ ਝੋਟੀਆਂ ਵਿਖਾ ਲਾਂਗੇ ਜੀ ਚਾਰ, ਜਿਨ੍ਹਾਂ ਚੋਂ ਤਿੰਨ ਤਾਜ਼ੀਆਂ ਸੂਈਆਂ ਤੇ ਇੱਕ ਵਿਖਾਵਾਂਗੇ ਤੁਹਾਨੂੰ ਤੋਕੜ ਗੱਭਣ ਸਿਰੇ ਦੀ ਝੋਟੀ ਕਮਾਲ ਦੀ। ਵੇਖੋ ਕੱਟੀਆਂ ਦੇ ਸਿੰਗ ਸੁੰਗ ਤੇ ਕਿਆ ਬਾਤਾਂ ਨੇ ਕੱਟੀਆਂ। ਤੋਕੜ ਗੱਭਣ ਵੀ ਐਂਡ ਪੀਸ ਆ, ਉਹਦੇ ਵੱਲ ਵੀ ਤੁਸੀਂ ਮੋੜ ਮੋੜ ਕੇ ਵੇਖੋਗੇ ਵੀ ਕੈਮਰਾ ਦੁਬਾਰਾ ਲਾ ਲਾ ਕੇ ਵੇਖੀਏ। ਤੇ ਝੋਟੀਆਂ ਤੁਹਾਨੂੰ ਸਾਰੀਆਂ ਸਿਰੇ ਦੀਆਂ ਵਿਖਾ ਲੈਣੀਆਂ ਤੇ ਕਰਿਓ ਜੀ ਸੰਪਰਕ, ਤੇ ਕੱਲੀ ਕੱਲੀ ਦੀ ਜਾਣਕਾਰੀ ਦਵਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਾਂਗੇ। ਆਹ ਤੁਹਾਨੂੰ ਪੀਸ ਵਿਖਾਵਾਂਗੇ ਛੋਟੇ ਜਿਹੇ ਭਾਅ ਦੇ ਵਿੱਚ, ਤੇ ਦੋਂਦੀ ਕੱਟੀ, ਚੌਕ ਦੇ ਦੰਦ ਮਾੜੇ ਮਾੜੇ ਕੱਢੇ, ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ ਤੇ ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਆ। ਥੱਲੇ ਖੰਡ ਵਾਲੇ ਬੋਰੇ ਬੰਨੇ ਫਿਰਦੀਆਂ, ਏਡੇ ਏਡੇ ਲੇਵੇ ਅੱਜ, ਤੇ ਕਮਾਲ ਕਰ ਦੇਣੀ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਬਹੁਤ ਵਧੀਆ ਭਲਵਾਨ ਸਾਹਿਬ, ਤੁਸੀਂ ਸੁਣਾਓ?
ਬਸ ਮਿਹਰਾਂ ਦਾਤੇ ਦੀਆਂ, ਤੁਸੀਂ ਸੁਣਾਓ ਜੀ।
ਵਧੀਆ ਵਧੀਆ, ਕਾਇਮ ਆ?
ਕਾਇਮ ਜੀ ਕਾਇਮ, ਹੋਰ ਮਿਹਰਾਂ ਦਾਤੇ ਦੀਆਂ?
ਵੱਜਦੀਆਂ ਥਾਪੀਆਂ ਕਿ ਨਹੀਂ?
ਮੈਂ ਨਾ ਪੂਰੀਆਂ ਦੇ।
ਚਲੋ ਵਧੀਆ ਚਾਹੀਦਾ।
ਹੋਰ ਤੁਸੀਂ ਸੁਣਾਓ?
ਬਹੁਤ ਵਧੀਆ, ਮਾਲ ਆਪਣੇ ਕੋਲ ਬਹੁਤ ਚੰਗਾ ਚੰਗਾ ਜੀ। ਤੇ ਕੱਲੀ ਕੱਲੀ ਦੀ ਆਪਾਂ ਡਿਟੇਲ ਸ਼ੇਅਰ ਕਰਾਂਗੇ ਤੇ ਕੱਲੀ ਕੱਲੀ ਦੀ ਜਾਣਕਾਰੀ ਦਵਾਂਗੇ।
ਹਾਂਜੀ ਹਾਂਜੀ।
ਮਾਲ ਉਹ ਤਾਂ ਚਲੋ ਆਪਾਂ ਇਹੋ ਪਾਉਣੀਆਂ।
ਠੀਕ ਹੈ।
ਇੱਕ ਵਾਰ ਨਾ ਇੱਧਰ ਆਓ ਮਾੜਾ ਜਿਹਾ, ਨਿਗਾਹ ਅੰਦਰ ਵੀ ਮਰਵਾ ਦਿਓ।
ਠੀਕ। ਹਾਂਜੀ।
ਆ ਵਿਖਾ ਦਿਓ ਤੋੜੀ, ਆ ਵੇਖੋ।
ਵਾਹ, ਕਿਆ ਬਾਤਾਂ ਜੀ, ਕਿਆ ਬਾਤਾਂ ਜੀ। ਵੇਖੋ ਜੀ ਤੋਹਫੇ, ਤੋਹਫੇ ਲਿਆਂਦੇ ਖਰੀਦ ਕੇ ਵੀਰ।
ਹਾਂ, ਆਹ ਵੇਖੋ, ਐਂਡ ਤੱਕ ਮਾਲ ਬੱਝਾ ਆਪਣੇ ਕੋਲ ਤੇ ਬਾਹਰ ਵੀ ਆ।
ਵੇਖੋ ਜੀ, ਛੇ ਝੋਟੀਆਂ ਅੰਦਰ ਵਾ ਜੀ। ਹਾਂਜੀ, ਵੇਖੋ ਜੀ।
ਹਾਂਜੀ, ਤੇ ਬਾਹਰ ਵੀ ਆ ਤੇ ਮਾਲ ਆਪਾਂ ਨਾ ਵਿੱਚੋਂ ਚਾਰ ਝੋਟੀਆਂ ਵਿਖਾਵਾਂਗੇ।
ਠੀਕ ਹੈ, ਠੀਕ ਹੈ ਵੀਰ ਜੀ।
ਹਾਂਜੀ, ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਦੱਸੋ ਹਾਂ ਤੇ।
ਐਡਰੈਸ ਆਪਣਾ ਪਿੰਡ ਸ਼ਾਹ ਜੀ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ ਆਪਣਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਹੈ ਜੀ। ਤੇ ਹਾਂਜੀ ਹਾਂਜੀ, ਕਰੋ ਜੀ।
ਇਹ ਤੋਂ ਸ਼ੁਰੂਆਤ ਕਰੀਏ। ਤਾਜੀ ਸੂਈ ਮੈਂਹ, ਮਗਰ ਕੱਟੀ, ਡਬਲ ਫਾਇਦਾ।
ਹਾਂਜੀ, ਠੀਕ ਹੈ ਜੀ। ਵੇਖੋ ਜੀ, ਆਪ ਵੀ ਕੱਟੀ ਹੈ ਤੇ ਮਗਰ ਵੀ ਕੱਟੀ।
ਨਹੀਂ, ਆਪ ਮੱਝ ਬਣ ਗਈ ਆ।
ਮੱਝ ਬਣ ਗਈ, ਮੱਝ ਬਣ ਗਈ, ਹੁਣ ਮੱਝ ਬਣ ਗਈ।
ਹਾਂ, ਕੱਟੀ ਨਹੀਂ ਹੁਣ ਰਹਿ ਗਈ। ਹਾਂ, ਤੀਸਰਾ ਭਲਵਾਨ ਕੇ ਕੋ ਡਾਇਲੋਗ ਗਿਆ ਵੇਲਾ, ਤੀਸਰਾ ਸੂਆ ਹੋ ਗਿਆ।
ਹਾਂ,
ਵੇਖ ਥੱਲੇ ਬੰਨਿਆ ਕਿ ਨਹੀਂ ਲੇਵਾ?
ਮੈਂ ਨਾ ਵੀ ਤੋਹਫੇ ਆ, ਪੰਡਾ ਹੀ ਪਾਈ ਫਿਰਦੀ ਹੈ।
ਖੋਲੋ ਛੋਟੂ ਜੀ, ਗੁੜ ਵਾਲਾ ਲੇਵਾ ਹੀ ਬੰਨਿਆ ਹਿਸਾਬ ਨਾਲ, ਖੰਡ ਵਾਲਾ ਬੋਰਾ ਹੀ ਬੱਧਾ, ਐਡਾ ਤਗੜਾ ਲੇਵਾ।
ਮੈਂ ਨਾ ਵੀ ਜਿਹੜੀ ਪਹਿਲੀ ਬੋਰੀ ਆਉਂਦੀ ਉਹੀ ਹੀ ਆ ਸੇਬਿਆਂ ਵਾਲੀ, ਵੱਡੀ ਉਹ ਸੇਬਿਆਂ ਵਾਲੀ ਪਹਿਲੀ ਤੇ।
ਹਾਂ, ਨਹੀਂ ਵੱਡੀ ਬੋਰੀ ਆ, ਛੋਟੀ ਕਿਤੇ ਕਿੱਥੋਂ ਲੇਵਾ ਸਟਾਰਟ ਕਰਦੀ ਵੇ, ਕਿੱਡਾ ਲੇਵਾ ਤੇ ਗਿਆਰਾਂ ਬਾਰਾਂ ਕਿਲੋ ਮੈਂਹ ਥੱਲੇ ਬੋਲਾ ਵਾ ਐ ਜਮਾਂ, ਤੇ ਦੁੱਧ ਦੇ ਦਊਗੀ ਚੌਦਾਂ ਕਿਲੋ, ਤੇਰਾਂ ਕਿਲੋ, ਚੌਦਾਂ ਕਿਲੋ।
ਹਾਂਜੀ, ਠੀਕ ਹੈ ਵੀਰ ਜੀ, ਠੀਕ। ਹਾਂਜੀ ਹਾਂਜੀ ਵੀਰ ਜੀ, ਇਹ ਤੇ ਪੱਕੀ ਘਰ ਵਾਲਿਆਂ ਨੇ ਕਿਹਾ ਨਾ, ਗਰੰਟੀ ਹੈ ਜੀ।
ਥੱਲੇ ਕਰ ਲਾ ਜਾਂ ਅੰਦਰ ਤੋੜ ਦੋ, ਇੱਧਰ ਨੂੰ ਤੋੜ ਦੋ।
ਠੀਕ ਆ।
ਵਿਖਾ ਲਓ ਜੀ ਲੇਵਾ ਭਲਵਾਨ ਜੀ।
ਵੇਖੋ ਵੀਰ ਜੀ, ਪੰਡਾ ਹੀ ਪਾਈ ਫਿਰਦੀ ਆ ਜੀ। ਨਗੀਨਾ ਟੌਪ ਦਾ ਨਗੀਨਾ। ਵੀਡੀਓ ਲੇਟ ਪਈ ਪਰ ਲਿਆਂਦੇ ਨਗੀਨੇ ਹੀ ਐਰਕਾਂ, ਟੌਪ ਦੇ ਨਗੀਨੇ।
ਵੇਖੋ ਜੀ, ਵੇਖੋ ਵੇਖੋ ਜੀ। ਨਹੀਂ, ਵੀਡੀਓ ਪਰਸੋਂ ਭਲਵਾਨ ਸਾਹਿਬ ਪਾਈ ਆ ਤੇ ਵੇਖੋ ਇੱਧਰ ਥਣ ਵਿਖਾਓ ਵੇਖ
ਹਾਂਜੀ, ਪਰ ਇਹ ਇਹ ਜਿਹੜੇ ਟੌਪ ਦੇ ਨਗੀਨੇ ਜਿਹੜੇ ਹੁਣ ਹੀ ਆਏ ਆ ਜੀ। ਵੇਖੋ ਜੀ, ਹਾਂ
ਕਿੱਥੇ ਕਿੱਥੇ ਥਣ ਵੱਡੀ ਮੈਂਹ, ਵੇਖੋ ਲੇਵਾ।
ਦੇਖੋ ਜੀ, ਪੰਡਾ ਹੀ ਪਾਈ ਫਿਰਦੀ ਆ ਜੀ।
ਠੀਕ ਹੈ ਜੀ, ਵੇਖੋ ਜੀ,
ਤੇ
ਠੀਕ ਹੈ ਜੀ।
ਠੀਕ ਆ ਵੀਰ ਜੀ। ਤੇ ਵੀਰ ਜੀ, ਮਗਰ ਕੱਟੀ ਆ ਹੈਂ?
ਮਗਰ ਕੱਟੀ, ਡਬਲ ਫਾਇਦਾ, ਡਬਲ ਫਾਇਦਾ।
ਹਾਂਜੀ, ਡਬਲ ਫਾਇਦਾ ਵੀਰ ਜੀ।
ਤੇ ਮੁੱਲ ਇਹਦਾ ਕਰੀਏ ਛੋਟਾ ਜਿਹਾ, ਕੋਈ ਵੱਡਾ ਮੁੱਲ ਨਾ ਕਰੀਏ।
ਹਾਂਜੀ, ਦੱਸੋ ਜੀ। ਨਹੀਂ, ਛੋਟਾ ਜਿਹਾ ਜੀ।
ਇਹ ਦੇ ਦਈਏ ਝੋਟੀ ਇੱਕ ਦਸ ਦੀ।
ਇੱਕ ਦਸ ਦੀ ਪੱਕੀ?
ਹਾਂ, ਚੌਦਾਂ ਪੰਦਰਾਂ ਕਿਲੋ ਵਾਲੀ ਮਹਿਮ ਆ।
ਠੀਕ ਹੈ ਵੀਰ ਜੀ।
ਤੇ ਚੱਲ ਪੰਜ ਹੀ ਛੋਟ ਕਰ ਦਾਂਗੇ, ਇੱਕ ਪੰਜ ਦੀ ਬਸ ਜੀ।
ਠੀਕ ਹੈ ਵੀਰ ਜੀ। ਇੱਕ ਪੰਜ ਦੀ।
ਹੁਣ ਇਹ ਤੋਂ ਕਾਜ ਨਹੀਂ, ਜੈਸ ਨੋ ਜਾਂ ਫਿਕਸ ਰੇਟ ਵੀਰ ਜੀ, ਛੋਟ ਹੋਣੀ ਜੇ ਕੱਲੀ।
ਨਹੀਂ ਵੀਰ ਜੀ, ਠੀਕ ਆ ਜੀ। ਫਿਕਸ ਫਿਕਸ ਰੇਟ ਵੇਖੋ। ਹਾਂਜੀ, ਵੇਖੋ ਵੀਰ ਜੀ, ਇੱਕ ਪੰਜ ਦੀ ਮਗਰ ਕੱਟੀ ਹੈ ਜੀ, ਬਿਲਕੁਲ ਜਾਇਜ਼ ਮੁੱਲ ਆ ਜੀ।
ਹਾਂ, ਜਮਾਂ ਜਾਇਜ਼ ਮੁੱਲ ਕੀਤਾ। ਗਿਆਰਾਂ ਕਿਲੋ ਹੋਣੇ ਆ, ਤਾਜੀ ਸੂਈ ਆ, ਤੇ ਚੌਦਾਂ ਕਿਲੋ ਪੰਦਰਾਂ ਕਿਲੋ ਦੁੱਧ ਦਊਗੀ, ਤੇਰਾਂ ਦੀ ਗਾਰੰਟੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਵੇਖੋ ਜੀ ਲੇਵਾ, ਤੇ ਤੇਰਾਂ ਕਿਲੋ ਵਾਲੀ ਮੈਂ ਇੰਨੇ ਰੁਪਈਆਂ 'ਚ ਨਹੀਂ ਮਿਲਦੀ।
ਤੇਰਾਂ ਦੀ ਗਾਰੰਟੀ ਹੈ ਜੀ, ਇੱਕ ਪੰਜ ਦੀ। ਵੇਖੋ ਵੀਰ ਜੀ, ਨਹੀਂ ਮਿਲਦੀ ਵੀਰ ਜੀ, ਸੱਚ ਹੈ ਜੀ।
ਤੇ ਆਹ ਵਿਖਾ ਲਓ ਨਗੀਨਾ, ਤੇ ਵੇਖੋ ਥਾਣ ਇਹਦਾ ਜੀ, ਵੇਖੋ ਕੱਟੀ, ਵੇਖੋ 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 ਕੱਟੀ।
ਇਹ ਜੀ ਵੀਰ ਜੀ, ਇਹਦੇ ਤੋੜ ਬੰਨਾ ਹੀ ਕੋਈ ਨਹੀਂ। ਵੇਖੋ ਵੀਰ ਜੀ, ਟੌਪ ਦਾ ਨਹੀਂ ਕਹਿਣਾ, ਠੰਡੀ ਕਿੰਨੀ ਵੇਖੋ ਜੀ, ਸਿੰਗ ਦੀ ਕੁਆਲਿਟੀ ਵੇਖੋ ਜੀ ਵੀਰ ਜੀ।
ਖੋਲੋ ਜੀ ਛੋਟੂ ਜੀ, ਦੋ ਦੰਦ ਜੇ ਹਲੇ, ਮਗਰ ਇਹਦੇ ਕੱਟਾ ਜੇ।
ਠੀਕ ਹੈ ਵੀਰ ਜੀ। ਠੀਕ ਹੈ ਜੀ।
ਆਪਾਂ ਨਹੀਂ ਜੇ ਦੱਸਦੇ, ਉਹਨਾਂ ਦੇ ਦੱਸਣ ਮੁਤਾਬਕ ਆ ਰੁਸਮੇ ਹਿੰਦ ਗਦੌਲੀ ਜੀ।
ਠੀਕ ਹੈ। ਠੀਕ ਹੈ।
ਆਪਾਂ ਨਹੀਂ ਕਹਿੰਦੇ, ਆਪ ਦੀ ਕੋਈ ਸਮਝ ਲਾਵੇ, ਕਿਉਂਕਿ ਆਪਾਂ ਟੀਕਾ ਨਹੀਂ ਭਰਾਇਆ, ਆਪਾਂ ਨੂੰ ਪਤਾ ਹੀ ਨਹੀਂ।
ਠੀਕ ਹੈ। ਹੌਲੀ ਹੌਲੀ। ਠੀਕ ਹੈ ਵੀਰ ਜੀ।
ਵਿਖਾ ਲਓ ਲੇਵਾ ਲੂਵਾ, ਵੇਖੋ ਕੁਆਲਿਟੀ,
ਵੇਖੋ ਜੀ, ਪਿੱਠ ਪੁੜੇ ਦੀ ਪੂਰੀ ਕਾਇਮ ਆ ਜੀ ਤੇ ਪੂਰੀ ਵੱਡੀ ਝੋਟੀ ਹੈ ਜੀ।
ਵੇਖੋ ਸਿੰਘ ਵਿਖਾ ਲਓ, ਦੋ ਦੰਦ ਜੇ ਓਰੀਜਨਲ,
ਸਿੰਗ ਦੀ ਕੁਆਲਿਟੀ ਵੇਖੋ ਵੀਰ ਜੀ। ਠੀਕ ਹੈ ਵੀਰ ਜੀ। ਕਿਆ ਬਾਤਾਂ ਵੀਰ ਜੀ।
ਕੱਲਾ ਕੱਲਾ ਥਾਣਿਆਂ ਥਣਾਂ ਦੀ ਵਿੱਥ ਵਿਖਾ ਲਓ ਜਮਾਂ ਦੀ, ਕਿੱਥੇ ਕਿੱਥੇ ਥਣ ਲੱਗੇ ਆ ਭਲਵਾਨ ਸਾਹਿਬ।
ਠੀਕ ਹੈ। ਐ ਪੀੜ੍ਹੀ ਦੇ ਪਾਵੇ ਵਾਂਗੂ ਕੱਲਾ ਕੱਲਾ ਥਣ ਆ ਜੀ।
ਹਾਂ, ਅਗਲੇ ਨਾਲ ਅਗਲੇ ਦੀ ਵਿੱਥ ਵਿਖਾ ਲਓ, ਮਗਰਲੇ ਨਾਲ ਮਗਰਲੇ ਦੀ ਵੇਖੋ ਮਿਣੋ ਇੱਥਾਂ। ਹਲੇ ਦੂਜੇ ਤੀਜੇ ਸੂਏ ਤੱਕ ਝੋਟੀ ਨੇ ਬਣਨਾ ਵਾ, ਵੇਖੋ।
ਅਜੇ ਤੇ ਕੋਕਾ ਬਾਨਾ ਵਾ ਜੀ।
ਹਾਂ, ਇੱਧਰ ਵਿਖਾ ਲਓ, ਅੱਗੋਂ ਵੀ ਵਿੱਥ ਵਿਖਾ ਲਓ ਥਣਾਂ ਦੀ,
ਦੇਖੋ ਵੀਰ ਜੀ,
ਤੇ ਸਿੰਗ ਵਿਖਾ ਲਓ ਫੇਰ,
ਸਿੰਗ ਦੀ ਕੁਆਲਿਟੀ ਵੇਖੋ ਵੀਰ ਜੀ। ਠੀਕ ਆ ਵੀਰ ਜੀ।
ਪਿੱਠ ਪੁੜਾ ਵਿਖਾਓ ਕੱਟੀ, ਅਸਲ ਚੀਜ਼ ਆ ਕੁਆਲਿਟੀ ਵਾਲੀ।
ਅਸਲ ਚੀਜ਼, ਅਸਲ ਚੀਜ਼ ਵੀਰ ਜੀ।
ਨਹੀਂ ਜੇ ਜਦੋਂ ਪੈਸੇ ਜੇਬ 'ਚ ਪਾ ਕੇ ਤੁਰੇ ਫਿਰੀਏ, ਇਹੋ ਜਿਹੀਆਂ ਚੀਜ਼ਾਂ ਨਹੀਂ ਜੇ ਮਿਲਦੀਆਂ।
ਨਹੀਂ ਲੱਭਦੀਆਂ ਵੀਰ ਜੀ, ਨਹੀਂ ਲੱਭਦੀਆਂ ਜੀ।
ਸਹੀ ਗੱਲ ਕਿ ਨਹੀਂ? ਵੇਖੋ ਲੇਵਾ।
ਬਿਲਕੁਲ ਸੱਚ ਹੈ ਜੀ। ਵੇਖੋ ਜੀ ਲੇਵਾ। ਠੀਕ।
ਤੇ ਕੀਮਤ ਇਹਦੀ ਛੋਟੀ ਜੀ, ਇੱਕ ਚਾਲੀ ਕੀਮਤ ਜੇ, ਪੰਜ ਛੋਟ ਕਰਾਂਗੇ।
ਹਾਂਜੀ। ਅੱਛਾ ਜੀ। ਠੀਕ ਹੈ ਵੀਰ ਜੀ।
ਹਾਂ, ਇੱਕ ਪੈਂਤੀ ਦੀ ਫਿਕਸ ਰੇਟ ਵੀਰ ਜੀ, ਇੱਕ ਪੈਂਤੀ ਦੀ ਜੈਸ ਨੋ।
ਫਿਕਸ ਰੇਟ, ਠੀਕ ਹੈ ਵੀਰ। ਇੱਕ ਠੀਕ ਹੈ ਵੀਰ ਜੀ।
ਹਾਂ, ਵੇਖ ਲਓ ਕੱਟੀ ਫੇਰ, ਦੇਖੋ ਕਿਆ ਬਾਤਾਂ ਨਾ, ਐਂਡ ਪੀਸ ਹੈ, ਐਂਡ ਪੀਸ, ਕੋਕਾ ਪੀਸ।
ਠੀਕ ਹੈ। ਮੈਂ ਨਾ ਵੀ ਐ ਟੌਪ ਦਾ ਨਹੀਂ, ਐਂਡ ਕੋਕਾ ਪੀਸ ਜਿਹਨੂੰ ਕਹਿੰਦੇ। ਹਾਂਜੀ।
ਤੇ ਆਹ ਵਿਖਾ ਲਓ ਝੋਟੀ ਤੋਂ ਇਹਨੂੰ ਛੋਟ ਥੱਲੇ ਨਾ ਲੱਗੇ। ਇਹ ਝੋਟੀ ਗਈ ਜੇ ਆਪਣੇ ਕੋਲੋਂ, ਤੇ ਪੰਜ ਮਹੀਨੇ ਦੀ ਗੱਭਣ ਜੇ, ਦੁੱਧ ਇਹਦੇ ਕੋਲ ਢਾਈ ਤਿੰਨ ਕਿਲੋ ਜੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਵੀਰ ਜੀ।
ਹਾਂਜੀ, ਜੋ ਹੋਊਗਾ ਉਹ ਦੱਸਾਂਗੇ। ਸਿੰਗ ਸੁੰਗ ਵਿਖਾਲ ਦੋ। ਤੇ ਝੋਟੀ ਨੇ ਤੇਰਾਂ ਕਿਲੋ ਦੁੱਧ ਪਲੂਣ ਨੇ ਦਿੱਤਾ, ਦੂਸਰਾ ਸੂਆ ਸੂਣਾ ਜੀ।
ਠੀਕ ਹੈ ਵੀਰ ਜੀ।
ਦੇਖੋ ਸਿੰਗ ਵਿਖਾਓ,
ਵੇਖੋ ਜੀ ਸਿੰਗ ਦੀ ਕੁਆਲਿਟੀ।
ਕਾਲੀ ਸ਼ਾਹ ਝੋਟੀ ਆ, ਸੂਣੀ ਗਾਂ ਪੂਰੇ ਟਾਈਮ ਤੇ ਆ।
ਠੀਕ ਹੈ ਜੀ।
ਵੀਹ ਤਰੀਕ ਤੋਂ ਇਹਨੂੰ ਛੇਵਾਂ ਮਹੀਨਾ ਲੱਗਣਾ ਜੀ।
ਠੀਕ ਹੈ ਵੀਰ ਜੀ।
ਹਾਂਜੀ, ਤੇ ਸੂਈ ਨੂੰ ਲਗਭਗ ਇਹਨੂੰ ਡੇਢ ਸਾਲ ਤੋਂ ਉੱਪਰ ਟਾਈਮ ਹੋ ਗਿਆ।
ਠੀਕ ਹੈ ਵੀਰ ਜੀ।
ਜੈਡ ਬਲੈਕ ਆ, ਇੱਕ ਰੰਗ ਕਾਲੀ। ਲੈ ਆਓ ਛੋਟੂ ਜੀ, ਵੇਖੋ ਥਣ ਥੁਣ ਹੁਣ ਜੋਬਨ ਉੱਜੜ ਗਿਆ, ਬਹੁਤ ਹੀ ਲੇਵਾ ਮਾਰਦੀ ਹੈ, ਕੋਈ ਭਾਰ ਤੱਕ ਦਾ ਕੋਈ ਨੁਕਸ ਨਹੀਂ ਇਹਨੂੰ ਹੈਗਾ। ਛੋਟੂ ਗਾਂਹ ਮਾੜੀ ਜੀ ਕਰਕੇ ਕਮਲਾ, ਡਰਦੀ ਥੋੜਾ ਜਿਹਾ। ਇੱਥੇ ਤੂੰ ਇੱਧਰ ਖਲੋ ਜਾ ਭਲਵਾਨ ਜੀ, ਗਾਂਹ ਕਰਕੇ ਕਮਲਾ। ਚਲ ਘੁਮਾਓ ਜੀ।
ਦਾ ਵੀਰ ਜੀ ਦਾ।
ਭਲਵਾਨ ਸਾਹਿਬ, ਤੇਰਾਂ ਕਿਲੋ ਦੁੱਧ ਦਿੱਤਾ ਇਹਨੇ ਪਲੂਣ ਨੇ।
ਠੀਕ ਹੈ ਵੀਰ ਜੀ।
ਹਾਂ, ਮਕੇਰੀਆਂ ਪੰਜ ਮਹੀਨੇ ਦੀ ਗੱਭਣ ਆ, ਮਕੇਰੀਆਂ ਦਸੂਏ ਮਕੇਰੀਆਂ ਲਾਗੇ ਲੰਡਾ ਪਿੰਡ ਆ, ਲੰਡਾ।
ਪੰਜ ਮਹੀਨੇ ਦੀ ਗੱਭਣ ਆ ਜੀ। ਲੰਡਾ ਪਿੰਡ।
ਹਾਂ, ਉੱਥੋਂ ਆਈ ਆ।
ਠੀਕ ਹੈ। ਠੀਕ ਹੈ।
ਐਡਰੈਸ ਵੀ ਬੰਦਿਆਂ ਦਾ ਦੇ ਦਾਂਗੇ, ਪਤਾ ਕਰ ਲੈਣ।
ਹਾਂਜੀ।
ਤੇਰਾਂ ਕਿਲੋ ਦੁੱਧ ਦਿੱਤਾ, ਸੂਈ ਨੂੰ ਟਾਈਮ ਜ਼ਿਆਦਾ ਹੋ ਗਿਆ, ਸੱਜਰ ਮੈਂ ਲੈ ਕੇ ਵਿੱਚ ਦੇ ਗਏ ਆ।
ਠੀਕ ਹੈ ਵੀਰ।
ਭਾਰ ਤੱਕ ਦਾ ਕਿਸੇ ਗੱਲ ਦਾ ਕੋਈ ਨੁਕਸ ਨਹੀਂ ਆਇਆ, ਪਹਾੜੇ ਤੇ ਮਿਲਦੀ ਰਹੀ ਡਿੰਗ ਡਿੰਗ ਕੇ। ਤੇ ਹੁਣ ਦੁੱਧ ਇਹਦੇ ਕੋਲ ਢਾਈ ਕਿਲੋ ਤਿੰਨ ਕਿਲੋ ਦੇ, ਤੇ ਵੀਹ ਤਰੀਕ ਤੋਂ ਛੇਵਾਂ ਮਹੀਨਾ ਲੱਗਣਾ ਜੇ, ਵੀਹ ਫਰਵਰੀ ਤੋਂ ਬਾਅਦ, ਜਨਵਰੀ ਤੋਂ ਬਾਅਦ ਸੂਣੀ ਹੈ।
ਠੀਕ ਹੈ ਵੀਰ ਜੀ। ਠੀਕ ਹੈ ਵੀਰ ਜੀ।
ਹਾਂ, ਕਿਉਂਕਿ ਦਸ ਪੰਜ ਪਸ਼ੂ ਦਿਨ ਉੱਤੇ ਲੈ ਜਾਂਦਾ, ਪੂਰੇ ਬਾਜ਼ਾਰ 'ਚ ਸੂਣੀ ਆ।
ਠੀਕ ਹੈ ਵੀਰ ਜੀ। ਤੇ ਵੀਰ ਜੀ ਦਾ ਮੁੱਲ?
ਹਾਂ, ਤੇ ਉਦੋਂ ਪਤਾ। ਇਹਦਾ ਮੁੱਲ ਸ਼ਾਹ ਜੀ ਮੰਗਣ ਨੂੰ ਤਾਂ ਪਚਾਸੀ ਮੰਗਦੇ ਆ, ਅੱਸੀ ਹਜ਼ਾਰ ਚੋਂ ਦੋ ਹਜ਼ਾਰ ਛੋਟ ਕਰਨੀ ਆ, ਅਠੱਤਰ ਹਜ਼ਾਰ ਦੇ ਫਿਕਸ ਰੇਟ 'ਚ।
ਅੱਛਾ ਜੀ। ਫਿਕਸ ਰੇਟ ਆ।
ਹਾਂ, ਜਮਾਂ ਜਾਇਜ਼ ਕੀਮਤ ਕੀਤੀ ਜੇ।
ਠੀਕ ਹੈ ਵੀਰ ਜੀ। ਵੇਖੋ ਜੀ, ਟੌਪ ਦਾ ਨਗੀਨਾ ਜੀ, ਦੋ ਘੱਟ ਅੱਸੀ ਦਾ ਜੀ।
ਚੈੱਕ ਪਾਸ ਦੀ ਫੁੱਲ ਗਾਰੰਟੀ, ਚੈੱਕ ਕੋਈ ਕਰਵਾ ਕੇ ਪੈਸੇ ਫਿਰ ਫੜਾਵੇ ਜੀ, ਤਸੱਲੀ ਕਰਾ ਕੇ।
ਹਾਂਜੀ। ਠੀਕ ਹੈ ਵੀ, ਆਪਣੀ ਤਸੱਲੀ ਕਰਕੇ ਗਏ।
ਵੇਖੋ ਲੇਵਾ ਹੁਣ ਵੇਖੋ, ਸੱਜਰ ਮਾਰੂਗੀ ਲੇਵਾ, ਤੁਸੀਂ ਕਹੋਗੇ ਵਾਕਿਆ ਚੀਜ਼ ਆ, ਅਸਲ ਬ੍ਰਾਂਡ ਆ, ਇਹ ਨਹੀਂ ਕੋਈ ਗੱਲ ਵੀ ਉਦਾਂ ਗੱਲ ਆ।
ਹਾਂਜੀ। ਹੁਣ ਵੇਖੋ ਵੀਰ ਜੀ। ਠੀਕ ਠੀਕ ਹੈ ਵੀਰ ਜੀ, ਠੀਕ ਹੈ ਜੀ। ਠੀਕ ਹੈ ਵੀਰ ਜੀ।
ਤੇ ਆਹ ਆ ਗਈ ਜੀ ਝੋਟੀ, ਦੋ ਦੰਦ, ਚੌਕ ਦੇ ਦੰਦ ਮਾੜੇ ਮਾੜੇ ਕੱਢਦੀ ਆ। ਛੋਟੂ ਜੀ ਖੋਲੋ ਇਹਨੂੰ। ਇਹਦੀ ਕੀਮਤ ਕਰਨੀ ਛੋਟੀ ਜੀ, ਮਗਰ ਇਹਦੇ ਕੱਟਾ, ਦੁੱਧ ਇਹਦੇ ਕੋਲ ਹੋਊਗਾ ਨੌਂ ਕਿਲੋ।
ਬਿਲਕੁਲ ਛੋਟੀ ਜੀ। ਅੱਛਾ ਜੀ। ਠੀਕ ਹੈ ਵੀਰ ਜੀ।
ਹਾਂਜੀ, ਥਣ ਵਿਖਾ ਲਓ, ਸੀਲ ਸਲਾ ਗਾ ਲਓ, ਆ ਲਓ ਜੀ, ਮਹੀਨੇ ਪਾਸਾ ਮਾਰਦਾ, ਆ ਲਓ ਵੇਖੋ ਧਾਰ ਦੂ, ਵੇਖੋ
ਲਓ ਜੀ, ਤੋਹਫੇ ਤੋਹਫੇ ਵੇਖੋ ਜੀ, ਤੋਹਫੇ ਵੀਰ ਜੀ, ਤੋਹਫੇ ਵੇਖੋ, ਨਗੀਨੇ, ਟੌਪ ਦੇ ਨਗੀਨੇ ਵੇਖੋ ਜੀ।
ਵੇਖੋ ਭਲਵਾਨ ਸਾਹਿਬ, ਵੇਖੋ ਧਾਰ ਧੂਰ।
ਮੈਂ ਨਾ ਵੇਖੋ, ਆਪਾਂ ਵੀ ਛੱਤ ਨੂੰ ਧਾਰਾਂ ਲਾ ਦੇਣੀਆਂ ਵੀਰ ਜੀ,
ਛੱਤ ਨੂੰ ਗਏ, ਛੱਤ ਤੋਂ ਮੈਂ ਟਪਾ ਦੇਣੀ ਆ। ਵੇਖੋ ਭਲਵਾਨ ਸਾਹਿਬ, ਵੇਖੋ ਵੇਖੋ ਭਲਵਾਨ ਸਾਹਿਬ ਧਾਰ।
ਐ ਟੀਨਾਂ ਪਾੜ ਦੇਣੀਆਂ ਅਸੀਂ ਮਾਰ ਮਾਰ ਧਾਰਾਂ ਕੇ। ਠੀਕ ਆ ਵੀਰ ਜੀ।
ਖੋਲੋ ਜੀ, ਖੋਲੋ, ਵੇਖੋ ਝੋਟੀ
ਤਾਲਾ ਖੋਲ ਕੇ ਉੱਤੇ ਜਾਂਦਾ।
ਖੋਲੋ ਜੀ।
ਉੱਤੇ ਉੱਤੇ ਰੱਖਦਾ ਛੋਟੂ। ਵੇਖ ਲੇਵਾ, ਵੇਖ ਲੇਵਾ
ਇਹ ਇਹ ਤੁਰਦੀ ਨਹੀਂ ਵੇ।
ਕਿੱਦਾਂ ਤੁਰਦੀ ਭਲਵਾਨ ਸਾਹਿਬ, ਕਿੱਦਾਂ ਐ ਹੱਥ ਕਰਕੇ ਨਹੀਂ ਕਿੱਦਾਂ ਤੁਰਦੀ ਆ।
ਐ ਮਿਲਦੀ ਹੈਗਾ ਪੂਰੀ ਐ।
ਵੇਖੋ ਲੇਵਾ ਅੱਗੇ ਵੀ ਵਿਖਾ ਲਓ ਇਹਦਾ। ਤੇ ਠੰਡੀ ਸੀਲ ਗਾਵਾਂ ਵਰਗੀ, ਚੌਕ ਦੇ ਦੰਦ ਮਾੜੇ ਮਾੜੇ ਕੱਢਣ ਡਈ ਆ, ਤੇ ਪਿਓਰ ਮੋਹਰਾ ਜੀ ਝੋਟੀ ਆ।
ਦੇਖੋ ਜੀ,
ਵੇਖੋ ਲੇਵਾ,
ਪਿਓਰ ਮੋਹਰਾ ਜੀ, ਟੌਪ ਦਾ ਨਗੀਨਾ ਜੀ, ਤੇ ਛੋਟੀ ਜਿਹੀ ਕੀਮਤ ਵਿੱਚ।
ਛੋਟੀ ਕੀਮਤ ਕਰਨੀ ਭਲਵਾਨ ਸਾਹਿਬ ਇਹਦੀ।
ਬਿਲਕੁਲ।
ਵੇਖੋ
ਵੇਖੋ ਜੀ, ਕੱਲਾ ਕੱਲਾ ਥਣ ਪੀੜੀ ਦੇ ਪਾਵੇ ਵਾਂਗੂ।
ਇੱਧਰ ਵਿਖਾ ਲਓ, ਫੇਰ ਕਰਕੇ ਮਗਰ ਹੋ ਕੇ ਵਿਖਾ ਲਓ।
ਵੇਖੋ, ਠੀਕ ਹੈ ਜੀ, ਬਣਦੀ ਗੱਲ।
ਠੀਕ ਹੈ ਵੀਰ ਜੀ। ਮੈਂ ਨਾ ਵੀ ਟੌਪ ਦਾ ਨਗੀਨਾ ਵੀਰ ਜੀ, ਬਣੂ ਕਿਉਂ ਨਾ ਗੱਲ।
ਤੇ ਆਹ ਬੱਚਾ ਜੇ ਮਗਰ ਇਹਦੇ ਜੀ, ਬੱਚਾ ਵਿਖਾ ਲਓ।
ਅੱਛਾ ਵੀਰ ਜੀ, ਠੀਕ ਹੈ ਜੀ।
ਹਾਂ, ਆ ਜਾਓ ਬੱਚਾ।
ਹਾਂ, ਠੀਕ ਹੈ ਜੀ।
ਤੇ ਕੀਮਤ ਇਹਦੀ ਛੋਟੀ ਜੀ ਛੋਟੂ ਕਰੀਏ ਫਿਰ
ਹਾਂਜੀ, ਛੋਟੀ ਜੀ ਦੱਸੋ ਫਿਰ।
ਨੱਬੇ ਦੀ ਦੇ ਦਈਏ ਯਾਰ।
ਨਹੀਂ ਵੀਰ ਜੀ, ਜੇ ਛੋਟੀ ਜੀ ਕੀਮਤ ਕਰਨੀ ਤਾਂ ਛੋਟੀ ਹੀ ਕਰਨੀ ਹੈ।
ਭਲਵਾਨ ਸਾਹਿਬ ਜਾਇਜ਼ ਹੀ ਜੋ ਭਰਾ ਤੂੰ ਕਵੇਂਗਾ ਤੇਰਾ ਗਿਆ ਨਾ ਯਾਰ ਭਲਵਾਨਾ, ਏਦਾਂ ਨਾ ਕਰ ਯਾਰ, ਧੱਕਾ ਹੋ ਜੂਗਾ ਈ ਉਹ।
ਪੰਜ ਜਾਂਦੀ ਏ। ਨਹੀਂ ਨਹੀਂ ਨਹੀਂ, ਅੱਜ ਨਾ ਉੜ ਅੱਜ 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 ਉੱਡਦੀਆਂ ਜਾਣ ਵਾਲੇ ਕੰਮ ਕਰਨੇ ਆ।
ਚੱਲ ਜੇ ਤੂੰ ਕਹਿ ਤਾ ਤਾਂ ਫਿਰ ਕਹਿ ਤਾ, ਕਿਉਂ ਛੋਟੂ ਦੇਤੀ ਯਾਰ ਪਚਾਸੀ ਦੀ ਜੇ ਤੂੰ ਕਹਿ ਤਾ ਤਾਂ।
ਠੀਕ ਹੈ ਜੀ, ਪਚਾਸੀ ਦੀ।
ਹਾਂ, ਮਾਰ ਥਾਪੀ ਵੀ ਮਿਲਦੀ ਝੋਟੀ ਏਦਾਂ ਦੀ ਪਚਾਸੀ ਤੇ ਫਿਰ ਠੰਡੀ ਵੀ।
ਠੀਕ ਹੈ, ਨਹੀਂ ਮਿਲਦੀ ਵੀਰ ਜੀ।
ਆ ਲਓ ਜੀ, ਇੱਕ ਕੰਮ ਨਹੀਂ ਦੋ ਕੰਮ।
ਵੇਖੋ ਵੀਰ ਜੀ, ਵੇਖੋ ਵੇਖੋ ਵੀਰ ਜੀ, ਠੰਡੀ ਐ।
ਇੱਕ ਇਹ ਵੀ ਐਚ ਐਫ ਗਾਂ ਲੈਣ ਦੇ ਜੋ ਤੁਸੀਂ ਦੇਖੋ।
ਵੇਖੋ ਵੀਰ ਜੀ, ਨਾ ਛੋਟੂ ਚੁੰਡੀ ਨਹੀਂ ਵੱਢੀ ਦੀ।
ਠੀਕ ਹੈ ਜੀ,
ਮੈਂ ਨਾ ਠੀਕ ਹੈ ਵੀਰ ਜੀ।
ਜਾਇਜ਼ ਕੀਮਤਾਂ
ਮੈਂ ਨਾ ਬਿਲਕੁਲ ਜਾਇਜ਼ ਕੀਮਤਾਂ ਤੇ ਟੌਪ ਦੇ ਨਗੀਨੇ ਕਿਤੋਂ ਨਹੀਂ ਮਿਲਦੇ ਵੀਰ ਜੀ।
ਨਹੀਂ ਮਿਲਦੇ।
ਪੈਸੇ ਲੈ ਕੇ ਮਗਰ ਮਗਰ ਫਿਰੇ ਤਾਂ ਵੀ ਨਹੀਂ ਲੱਭਦੇ ਵੀਰ ਜੀ।
ਵਿਖਾ ਲਓ ਫੇਰ ਇੱਕ ਵਾਰ ਵੀ ਅੰਦਰ ਵੀ ਹੈਗੀਆਂ ਜੀ ਆਪਣੇ ਕੋਲ, ਜਿੰਨੇ ਵੀ ਲੈਣੀਆਂ ਸੰਪਰਕ ਕਰ ਸਕਦਾ।
ਵੇਖੋ ਜੀ,
ਆ ਵੇਖੋ ਜੀ, ਵੇਖੋ ਜੀ।
ਹਾਂਜੀ, ਟੌਪ ਦੇ ਨਗੀਨੇ ਆ ਜੀ, ਸਿਰੇ ਦੀ ਸਿਰੇ ਦੀਆਂ ਝੋਟੀ ਜਿਹਨੂੰ ਕਹਿੰਦੇ, ਅਸਲ ਜਿਹਨੂੰ ਕਹਿੰਦੇ, ਪੂਰੀਆਂ ਫੁੱਲ ਵੱਡੀਆਂ।
ਹਾਂਜੀ ਹਾਂਜੀ, ਝੋਟੀਆਂ ਸਾਹਮਣੇ ਬਹੁਤ ਚੰਗੀਆਂ, ਸਾਰੀਆਂ ਕੁਆਲਿਟੀ ਵਾਲੀਆਂ।
ਹਾਂਜੀ
ਬਾਕੀ ਜਿਹੜੇ ਵੀ ਵੀਰ ਨੇ ਲੈਣੀਆਂ ਸੰਪਰਕ ਕਰੇ, ਸਾਡਾ ਨੰਬਰ ਚੱਲ ਰਹੂਗਾ ਸਕਰੀਨ ਤੇ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਹਾਂਜੀ,
ਹੋਰ ਭਲਵਾਨ ਸਾਹਿਬ, ਮਾਰ ਕੇ ਥਾਪੀਆਂ ਥੁੱਪੀਆਂ ਦੱਸੋ ਇੱਕ ਵਾਰ ਵੀ ਠੀਕ ਆ,
ਬਸ ਵਧੀਆ ਵੀਰ ਜੀ। ਮੈਂ ਨਾ ਮੈਂ ਨਾ ਟੌਪ ਦੇ ਨਗੀਨੇ ਆ ਵੀਰ ਜੀ, ਮੈਂ ਨਾ ਵੀ ਪੂਰੇ ਕੋਕੇ ਜੀ।
ਓਕੇ ਪੀਸ ਆ, ਓਕੇ। ਤਾਂ ਮੁੱਲ ਮੁੱਲ ਜਮਾ ਜਾਇਜ਼ ਕੀਤੇ ਕਿ ਨਹੀਂ?
ਹਾਂ, ਹੋਰ ਹੈ ਮੁੱਲ ਵੀਰ ਜੀ ਛੋਟੇ ਛੋਟੇ, ਉੱਡਦੀਆਂ ਜਾਂ ਉੜ ਉੱਡਦੀਆਂ ਜਾਣ ਵਾਲੇ ਕੰਮ ਕਰਨੇ ਆ, ਉੱਡਦੀਆਂ ਜਾਣ ਵਾਲੇ।
ਆਈ ਸ਼ਾਬਾਸ਼ ਏ, ਆਈ ਸ਼ਾਬਾਸ਼ ਏ, ਆਈ ਸ਼ਾਬਾਸ਼।
ਹਾਂਜੀ, ਬਾਕੀ ਆਪਾਂ ਚਾਰ ਝੋਟੀਆਂ ਪਾਈਆਂ ਵੀਰ ਜੀ ਤੇ ਛੇ ਝੋਟੀਆਂ ਆਪਣੀਆਂ ਅੰਦਰ ਵਾ।
ਹਾਂ, ਅੰਦਰ ਵੀ ਆ ਜੀ।
ਠੀਕ ਹੈ ਜੀ, ਤੇ ਅਸੀਂ ਬਸ।
ਬਸ ਬਸ ਜੀ, ਬਸ ਬਸ ਜੀ।
ਹਾਂਜੀ ਹਾਂਜੀ
ਜਿੰਨੇ ਵੀ ਲੈਣੀਆਂ ਵੀਰ ਮੇਰਾ ਸੰਪਰਕ ਕਰੇ, ਮਾਲ ਆਪਣੇ ਕੋਲ ਹੋਰ ਵੀ ਖੜਾ ਵਾ ਤੇ ਇਹ ਨਹੀਂ ਵੀ ਇੰਨਾ ਹੀ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਧੰਨਵਾਦ ਆ ਵੀਰਾਂ ਦਾ, ਵੀਡੀਓ ਵੇਂਹਦੇ ਆ, ਇੰਨਾ ਪਿਆਰ ਕਰਦੇ ਆ, ਦਿਲੋਂ ਧੰਨਵਾਦ ਆ ਦਿਲੋਂ।
ਹਾਂਜੀ ਹਾਂਜੀ, ਮੈਂ ਨਾ ਵੀ ਦਿਲੋਂ ਧੰਨਵਾਦ ਵੀਰ ਜੀ। ਹਾਂਜੀ, ਬਿਲਕੁਲ ਦਿਲੋਂ ਧੰਨਵਾਦ ਵੀਰ ਜੀ ਸਾਰਿਆਂ ਦਾ।
ਸਹੀ ਗੱਲ ਭਲਵਾਨ ਸਾਹਿਬ, ਸਹੀ ਗੱਲ ਹੈ ਭਲਵਾਨ ਸਾਹਿਬ।
ਹਾਂਜੀ, ਠੀਕ ਹੈ ਜੀ, ਓਕੇ, ਸਤਿ ਸ਼੍ਰੀ
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਕੱਟੀ ਦਾ ਲੇਵਾ ਚੈੱਕ ਕਰ ਲਓ, ਵੇਖੋ ਜੀ,
ਇਹ ਤੋਹਫੇ ਪੰਡਾ ਹੀ ਪਾਈ ਫਿਰਦੀ ਹੈ ਜੀ,
ਵੇਖੋ ਕੀਮਤ ਤੁਹਾਡੇ ਨਾਲ ਨਹੀਂ ਕੀਤੀ।
ਇਹ ਨਿੱਕੀ ਜਿਹੀ ਕੀਮਤ ਬਸ।
ਵੇਖੋ ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਕਰਿਓ ਸੰਪਰਕ ਜੀ, ਸਾਰੇ ਵੀਰਾਂ ਦਾ ਧੰਨਵਾਦ ਆ।